ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਬਾਣੀ ਸ਼੍ਰੀ ਜਪੁਜੀ ਸਾਹਿਬ, ਜਿਸ ਦੀ ਲੜੀਵਾਰ ਕਥਾ ਵਿਚਾਰ ਦੇ ਨਾਲ ਆਪਾਂ ਰੋਜ਼ਾਨਾ ਹੀ ਜੁੜਨਾ ਕਰਦੇ ਹਾਂ, ਸੋ ਉਸੇ ਹੀ ਲੜੀ ਨੂੰ ਅੱਗੇ ਤੋਰਦੇ ਹੋਏ ਆਓ ਜੁੜਨਾ ਕਰੀਏ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਪਾਵਨ ਉਪਦੇਸ਼ ਦੇ ਨਾਲ। ਇਸ ਤੋਂ ਪਹਿਲਾਂ ਆਪਾਂ ਜਪੁਜੀ ਸਾਹਿਬ ਦੀਆਂ 27 ਪੌੜੀਆਂ ਦੇ ਸ਼ਬਦਾਰਥ ਸਰਵਣ ਕੀਤੇ ਨੇ। ਅੱਜ 28ਵੀਂ ਪੌੜੀ ਦੇ ਸ਼ਬਦਾਰਥ ਸਰਵਣ ਕਰਨੇ ਨੇ। ਕੇਵਲ ਕੋਈ 15 ਕੁ ਮਿੰਟ ਦਾ ਸਮਾਂ ਆਪਣੀਆਂ ਮਨੋਬਿਰਤੀਆਂ ਨੂੰ ਆਪਾਂ ਇਕਾਗਰ ਕਰੀਏ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜ ਕੇ ਪਾਵਨ ਬਾਣੀ ਦੇ ਪਾਵਨ ਉਪਦੇਸ਼ ਨੂੰ ਸਮਝੀਏ। ਸਤਿਗੁਰ ਪਾਤਸ਼ਾਹ ਜੀਆਂ ਨੇ ਜੋ 28ਵੀਂ ਪੌੜੀ ਦੇ ਵਿੱਚ ਬਚਨ ਸਾਡੀ ਝੋਲੀ ਵਿੱਚ ਪਾਏ ਨੇ, ਅਸਲ ਦੇ ਵਿੱਚ ਇਹ ਪਾਵਨ ਪਵਿੱਤਰ ਬਚਨ ਸਤਿਗੁਰਾਂ ਨੇ ਭਾਵੇਂ ਕਿ ਜੋਗੀਆਂ ਨੂੰ ਸਮਝਾਉਣ ਵਾਸਤੇ ਕੀਤੇ ਨੇ, ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਹੋਇਆ, ਉਸ ਵੇਲੇ ਹਿੰਦੁਸਤਾਨ ਦੇ ਅੰਦਰ ਲੋਧੀਆਂ ਦਾ ਰਾਜ ਸੀ, ਲੋਧੀ ਵੰਸ਼ ਦਾ ਰਾਜ ਸੀ। ਜਿਵੇਂ ਕਿ ਸੁਲਤਾਨਪੁਰ ਲੋਧੀ, ਉਹ ਲੋਧੀ ਦੇ ਨਾਮ ਤੇ ਵਸਿਆ। ਸਤਿਗੁਰਾਂ ਦੇ ਵੇਲੇ ਹੀ ਮੁਗਲਾਂ ਨੇ ਹਮਲਾ ਕੀਤਾ, ਜਮ ਕਰ ਮੁਗਲ ਚੜ੍ਹਾਇਆ। 1527 ਦੇ ਵਿੱਚ ਬਾਬਰ ਨੇ ਹਮਲਾ ਕੀਤਾ ਸੀ ਤੇ 1527 ਤੋਂ ਹੀ ਮੁਗਲ ਰਾਜ ਹਿੰਦੁਸਤਾਨ ਦੇ ਵਿੱਚ ਸ਼ੁਰੂ ਹੋ ਗਿਆ। ਚਲੋ, ਉਸ ਵੇਲੇ ਤਿੰਨ ਵਰਨਾਂ ਦਾ ਬਹੁਤ ਜ਼ਿਆਦਾ ਜਿਹੜਾ ਬੋਲਬਾਲਾ ਸੀ, ਇੱਕ ਤੇ ਸੀ ਹਿੰਦੂ, ਇੱਕ ਮੁਸਲਿਮ ਅਤੇ ਤੀਸਰਾ ਜਿਹੜਾ ਪੰਥ ਸੀ ਉਹ ਸੀ ਜੋਗ ਪੰਥ, ਯੋਗੀਆਂ ਦਾ, ਜਿਨ੍ਹਾਂ ਨੂੰ ਸਿੱਧ ਕਹਿੰਦੇ ਆ, ਨਾਥ ਕਹਿੰਦੇ ਆ, ਜੋਗੀ ਕਹਿੰਦੇ ਆ। ਇਹਨਾਂ ਦੇ ਵਡੇਰੇ ਦਾ ਨਾਮ ਵੈਸੇ ਗੋਰਖਨਾਥ, ਉਹਨਾਂ ਦੇ ਗ੍ਰੰਥਾਂ ਵਿੱਚ ਆਉਂਦਾ ਕਿ ਗੋਰਖਨਾਥ ਤੋਂ ਇਹ ਨਾਥ ਪਰੰਪਰਾ ਸ਼ੁਰੂ ਹੋਈ। ਸੋ ਸਤਿਗੁਰ ਪਾਤਸ਼ਾਹ ਜੀਆਂ ਨੇ ਫੁਰਮਾਨ ਕੀਤਾ ਕਿ ਇੱਥੇ ਨਾਥਾਂ ਨੂੰ ਸੰਬੋਧਨ ਕੀਤਾ, ਪਰ ਉਪਦੇਸ਼ ਸਾਡੇ ਸਾਰਿਆਂ ਵਾਸਤੇ ਹੈ। ਇੱਥੇ ਕੇਵਲ ਇੱਕ ਨੂੰ ਨਹੀਂ ਸਮਝਾਇਆ, ਭਾਵੇਂ ਇੱਕ ਨੂੰ ਹੈ, ਪਰ ਉਹ ਉਪਦੇਸ਼ ਸਾਰਿਆਂ ਦੇ ਪੱਲੇ ਬੰਨ੍ਹਣ ਵਾਸਤੇ ਹੈ। ਸਤਿਗੁਰਾਂ ਨੇ ਜੋਗੀਆਂ ਨੂੰ, ਨਾਥਾਂ ਨੂੰ ਇਹ ਸਮਝਾਉਣਾ ਕੀਤਾ ਕਿ ਭਾਈ, ਤੁਸੀਂ ਜਿਹੜੇ ਆ ਬਾਹਰੀ ਚਿੰਨ੍ਹ ਪਾਏ ਨੇ ਨਾ, ਜੇਕਰ ਅੰਤਰੀਵ ਤੌਰ ਤੇ ਇਹਨਾਂ ਦਾ ਤੁਹਾਨੂੰ ਭਾਵ ਨਹੀਂ ਪਤਾ ਤੇ ਬਾਹਰੀ ਤੌਰ ਤੇ ਪਾਇਆ ਕੇਵਲ ਪਖੰਡ ਹੋ ਜਾਏਗਾ। ਚੇਤੇ ਰੱਖਣਾ, ਇਸਤਰੀਆਂ, ਜਿਸ ਵੇਲੇ ਕੋਈ ਵੀ ਇਸਤਰੀ ਦੀ, ਲੜਕੀ ਦੀ ਸ਼ਾਦੀ ਹੁੰਦੀ ਹੈ, ਉਸ ਦੇ ਗਲੇ ਵਿੱਚ ਮੰਗਲ ਸੂਤਰ ਪਹਿਨਿਆ ਜਾਂਦਾ ਹੈ। ਚਲੋ ਸਨਾਤਨ ਮਤ ਦੀ ਇਹ ਪਰੰਪਰਾ ਹੈ, ਸਿਰ ਤੇ ਸੰਧੂਰ ਲਾਇਆ ਜਾਂਦਾ ਹੈ। ਕੇਵਲ ਤੇ ਕੇਵਲ ਇਹ ਵਿਖਾਵੇ ਵਾਸਤੇ ਨਹੀਂ, ਇਹਦੇ ਕੁਝ ਅੰਤਰੀਵ ਭਾਵ ਨੇ। ਪਰ ਚੇਤੇ ਰੱਖਣਾ, ਜੇਕਰ ਅੰਤਰੀਵ ਤੌਰ ਤੇ ਭਾਵ ਖਤਮ ਹੋ ਗਏ ਤੇ ਬਾਹਰ ਪਹਿਨੇ ਹੋਏ ਚਿੰਨ੍ਹ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਕੋਈ ਮਤਲਬ ਨਹੀਂ ਰਹਿ ਜਾਂਦਾ ਉਸ ਚੀਜ਼ ਦਾ। ਧਾਰਮਿਕ ਤੌਰ ਤੇ ਵੀ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਅਸੀਂ ਧਰਮ ਦੇ ਚਿੰਨ੍ਹ ਤਾਂ ਆਪਣੇ ਸਰੀਰ ਤੇ ਧਾਰਨ ਕਰ ਲੈਂਦੇ ਹਾਂ, ਪਰ ਸਾਡੇ ਅੰਦਰ, ਧੁਰ ਅੰਦਰ ਤੱਕ ਧਰਮ ਹੈਗਾ? ਜੇਕਰ ਅੰਦਰ ਧਰਮ ਨਹੀਂ ਹੈਗਾ ਤੇ ਚੇਤੇ ਰੱਖਣਾ, ਸਤਿਗੁਰਾਂ ਨੇ ਆਖਿਆ ਕਿ ਬਾਹਰੀ ਤੌਰ ਤੇ ਪਹਿਨੇ ਹੋਏ ਚਿੰਨ੍ਹ ਵੀ ਵਿਖਾਵਾ ਤੇ ਪਖੰਡ ਬਣ ਜਾਂਦੇ ਨੇ। ਤੇ ਜੇਕਰ ਅੰਤਰੀਵ ਤੌਰ ਤੇ ਸਾਨੂੰ ਕਿਸੇ ਭਾਵ ਦਾ ਪਤਾ ਹੈ ਤੇ ਬਾਹਰ ਵਾਲੇ ਚਿੰਨ੍ਹ ਸਾਨੂੰ ਪਾਰ ਵੀ ਲਗਾ ਸਕਦੇ ਨੇ। ਉਹਨਾਂ ਦਾ ਮੰਡਨ ਕੀਤਾ ਹੈ, ਖੰਡਨ ਵੀ ਕੀਤਾ ਤੇ ਮੰਡਨ ਵੀ ਕੀਤਾ ਹੈ। ਖੰਡਨ ਉਦੋਂ ਕੀਤਾ ਜਦੋਂ ਅੰਦਰੋਂ ਕਿਸੇ ਚੀਜ਼ ਦਾ ਭਾਵ ਖਤਮ ਹੋ ਜਾਏ, ਕੇਵਲ ਬਾਹਰੀ ਵਿਖਾਵਾ ਰਹਿ ਜਾਏ, ਫੇਰ ਖੰਡਨ ਕੀਤਾ ਹੈ। ਤੇ ਜਦੋਂ ਸਤਿਗੁਰਾਂ ਨੇ ਆਖਿਆ ਕਿ ਅੰਤਰੀਵ ਤੌਰ ਤੇ ਭਾਵ ਹੈਗਾ, ਸਾਨੂੰ ਪਤਾ ਹੈ, ਤੇ ਬਾਹਰੀ ਤੌਰ ਤੇ ਪਹਿਨਿਆ ਹੋਇਆ ਚਿੰਨ੍ਹ ਵੀ ਸਾਡਾ ਪਾਰ ਉਤਾਰਾ ਕਰ ਦਿੰਦਾ ਹੈ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਜਿਵੇਂ ਕਿ ਸਿੱਧਾਂ ਨੂੰ, ਜੋਗੀਆਂ ਨੂੰ ਕਹਿਣ ਲੱਗੇ, ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਸਾਨੂੰ ਪਤਾ ਹੈ ਕਿ ਜੋਗੀ ਲੋਕ ਜਿਹੜੇ ਨੇ, ਇਹ ਕੰਨਾਂ ਦੇ ਵਿੱਚ ਮੁੰਦਰਾਂ ਪਾ ਕੇ ਰੱਖਦੇ ਨੇ, ਜ਼ਿਆਦਾਤਰ ਕੱਚ ਦੀਆਂ ਹੁੰਦੀਆਂ ਨੇ ਉਹ ਮੁੰਦਰਾਂ। ਕੰਨ ਪੜਵਾ ਕੇ ਉਹਨਾਂ ਦੇ ਕੰਨਾਂ ਦੇ ਵਿੱਚ ਮੁੰਦਰਾਂ ਉਹ ਆਪਣੇ ਧਾਰਨ ਕਰਦੇ ਨੇ ਤੇ ਆਪਣੇ ਜੋਗੀ ਕੋਲੋਂ, ਨਾਥ ਕੋਲੋਂ, ਜਿਹੜਾ ਉਹਨਾਂ ਦਾ ਹੈੱਡ ਹੁੰਦਾ ਹੈ, ਉਹਦੇ ਕੋਲੋਂ ਉਹ ਕੰਨਾਂ ਵਿੱਚ ਪਵਾਉਂਦੇ ਨੇ। ਕਹਿਣ ਲੱਗੇ, ਅਸਲ ਦੇ ਵਿੱਚ ਅੰਤਰੀਵ ਤੌਰ ਤੇ ਭਾਵ ਇਹ ਹੈ ਕਿ ਜੇ ਤੂੰ ਸੰਤੋਖ ਨੂੰ ਆਪਣੀਆਂ ਮੁੰਦਰਾਂ ਬਣਾਵੇਂ, ਹੁਣ ਬਾਹਰੋਂ ਤੇ ਚਿੰਨ੍ਹ ਧਾਰਨ ਕਰ ਲਏ, ਪਰ ਅੰਦਰ ਉਹਨਾਂ ਦੇ ਪ੍ਰਤੀ ਸਾਨੂੰ ਭਾਵ ਨਹੀਂ ਪਤਾ, ਸਾਡੇ ਅੰਦਰ ਸ਼ਰਧਾ ਨਹੀਂ। ਹੁਣ ਕੋਈ ਬੱਚਾ ਆਪਣੇ ਮਾਤਾ ਪਿਤਾ ਦੇ ਪੈਰੀਂ ਹੱਥ ਲਾ ਰਿਹਾ, ਪਰ ਗੱਲ ਉਹਨਾਂ ਦੀ ਕੋਈ ਮੰਨ ਨਹੀਂ ਰਿਹਾ। ਚੇਤੇ ਰੱਖਣਾ, ਉਹ ਪੈਰੀਂ ਹੱਥ ਲਾਉਣਾ ਵਿਖਾਵਾ ਬਣ ਜਾਏਗਾ, ਪਖੰਡ ਬਣ ਜਾਏਗਾ। ਤੇ ਜੇਕਰ ਉਹਨਾਂ ਦੀ ਹਰ ਗੱਲ ਮੰਨ ਰਿਹਾ ਹੈ, ਫਿਰ ਪੈਰੀਂ ਹੱਥ ਲਾਉਣਾ ਉਹ ਵੀ ਸਤਿਗੁਰਾਂ ਨੇ ਆਖਿਆ ਕਿ ਉਹ ਵੀ ਬਹੁਤ ਚੰਗਾ ਹੈ। ਪਰ ਜੇਕਰ ਕੱਲੇ ਪੈਰੀਂ ਹੱਥ ਲਾਈ ਜਾਂਦਾ ਹੈ ਬੱਚਾ ਤੇ ਗੱਲ ਮਾਂ ਪਿਓ ਦੀ ਮੰਨ ਨਹੀਂ ਰਿਹਾ, ਤੇ ਉਸ ਨੂੰ ਫਿਰ ਸਤਿਗੁਰਾਂ ਨੇ ਆਖਿਆ ਇਹ ਪਖੰਡ ਹੈ। ਇਸੇ ਤਰ੍ਹਾਂ ਫਰਮਾਨ ਕੀਤਾ ਕਿ ਕੰਨਾਂ ਵਿੱਚ ਮੁੰਦਰਾਂ ਪਾਉਣੀਆਂ ਨੇ, ਅਸਲ ਦੇ ਵਿੱਚ ਇਹਨਾਂ ਦੇ ਨਾਲ ਤੂੰ ਆਪਣੇ ਕੁਝ ਗੁਣ ਵੀ ਧਾਰਨ ਕਰ। ਮੁੰਦਾ ਸੰਤੋਖ, ਮੁੰਦਾ ਦਾ ਮਤਲਬ ਹੈ ਮੁੰਦਰਾਂ ਪਾਉਣੀਆਂ, ਕੰਨਾਂ ਵਿੱਚ ਵੱਡੇ ਵੱਡੀਆਂ ਵਾਲੀਆਂ ਜਿਹੜੀਆਂ ਹੁੰਦੀਆਂ ਨੇ, ਜੋਗੀਆਂ ਦੇ ਅਕਸਰ ਆਪਾਂ ਵੇਖਦੇ ਹਾਂ। ਕਹਿਣ ਲੱਗੇ ਉਹ ਸੰਤੋਖ ਦੀਆਂ ਪਾ, ਭਾਵ ਆਪਣੇ ਅੰਦਰ ਸੰਤੋਖ ਦਾ ਗੁਣ ਪੈਦਾ ਕਰ। ਇਹ ਕੇਵਲ ਜੋਗੀਆਂ ਨੂੰ ਨਹੀਂ ਕਿਹਾ, ਇਹ ਸਾਨੂੰ ਸਾਰਿਆਂ ਨੂੰ ਉਪਦੇਸ਼ ਹੈ। ਕਿਹਾ ਭਾਵੇਂ ਜੋਗੀਆਂ ਨੂੰ ਹੀ ਹੈ, ਪਰ ਉਪਦੇਸ਼ ਤਾਂ ਸਾਨੂੰ ਸਾਰਿਆਂ ਨੂੰ ਹੈ ਨਾ। ਕਹਿਣ ਲੱਗੇ ਕਿ ਮੁੰਦਾ ਸੰਤੋਖ, ਆਪਣੇ ਕੰਨਾਂ ਦੇ ਵਿੱਚ ਮੁੰਦਰਾਂ ਧਾਰਨ ਕੀਤੀਆਂ ਨੇ, ਆਪਣੇ ਅੰਦਰ ਸੰਤੋਖ ਦਾ ਗੁਣ ਵੀ ਪੈਦਾ ਕਰ। ਅਗਲਾ ਬਚਨ ਹੈ ਸਰਮ ਪਤ ਝੋਲੀ। ਸਰਮ ਦਾ ਮਤਲਬ ਹੈ ਉਦਮ ਕਰਨਾ, ਸ਼ਰਮ, ਮਿਹਨਤ ਕਰਨੀ, ਸ਼ਰਮ, ਮਸ਼ੱਕਤ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਉੱਥੇ ਵੀ ਮਸੱਕਤ, ਮਿਹਨਤ, ਹਾਰਡ ਵਰਕ ਜਿਹਨੂੰ ਆਪਾਂ ਕਹਿ ਦਿੰਦੇ ਆ। ਸਰਮ ਪਤ, ਪਤ ਦਾ ਮਤਲਬ ਅਸਲ ਦੇ ਵਿੱਚ ਹੁੰਦਾ ਪਾਤਰ। ਪਾਤਰ ਕੋਈ ਵੀ ਹੱਥ ਦੇ ਵਿੱਚ ਬਰਤਨ ਪਕੜਿਆ ਹੋਵੇ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਪਤ ਦਾ ਇੱਥੇ ਮਤਲਬ ਹੈ ਬਰਤਨ। ਕਿਸੇ ਤਰ੍ਹਾਂ ਦਾ ਜੋਗੀਆਂ ਦੇ ਹੱਥਾਂ ਵਿੱਚ ਉਹ ਬਰਤਨ ਵੀ ਆਪਦਾ ਹੀ ਰੱਖਦੇ ਨੇ। ਝੋਲੀ, ਕਹਿਣ ਲੱਗੇ ਜੇ ਤੂੰ ਆਪਣੇ ਕੰਨਾਂ ਵਿੱਚ ਜਿਹੜੀਆਂ ਮੁੰਦਰਾਂ ਪਾਈਆਂ ਨੇ, ਨਾਲ ਆਪਣੇ ਅੰਦਰ ਸੰਤੋਖ ਦਾ ਗੁਣ ਬਣਾਵੇਂ ਤੇ ਮਿਹਨਤ ਨੂੰ ਖੱਪਰ ਤੇ ਝੋਲੀ ਬਣਾਵੇਂ। ਖੱਪਰ ਮਤਲਬ ਉਹ ਪਾਤਰ ਜਿਹਦੇ ਵਿੱਚ ਉਹ ਕੋਈ ਚੀਜ਼ ਪਵਾਉਂਦਾ। ਹੁਣ ਕੋਈ ਚੀਜ਼ ਪਾਉਣੀ ਹੈ, ਜਿਹਨੂੰ ਠੂਠਾ ਵੀ ਕਹਿ ਦਿੰਦੇ ਨੇ, ਇੱਕ ਕੌਲੀ ਦਾ ਵੱਡਾ ਰੂਪ ਜਿਹਨੂੰ ਕੌਲਾ ਆਪਾਂ ਕਹਿ ਦਿੰਦੇ ਆ ਘਰਾਂ 'ਚ। ਅਸਲ ਦੇ ਵਿੱਚ ਕਹਿਣ ਲੱਗੇ ਮਿਹਨਤ ਨੂੰ ਆਪਣੇ ਅੰਦਰ ਮਿਹਨਤ ਦਾ ਵੀ ਗੁਣ ਪੈਦਾ ਕਰ। ਸਰਮ ਪਤ ਝੋਲੀ। ਆਪਾਂ ਵੇਖਿਆ ਹੋਣਾ ਜੋਗੀਆਂ ਦੇ ਕੋਲ ਇੱਕ ਝੋਲੀ ਬੰਨ੍ਹੀ ਹੁੰਦੀ ਆ, ਉਹਦੇ ਕਈ ਵਾਰੀ ਮੋਢੇ ਤੇ ਵੀ ਪਾਈ ਹੁੰਦੀ ਹੈ, ਕਈ ਵਾਰੀ ਡਾਂਗ ਇੱਕ ਹੁੰਦੀ ਹੈ ਉਹਨਾਂ ਦੇ ਮੋਢੇ ਤੇ ਟੰਗੀ, ਉਹਦੇ ਦੋਨਾਂ ਸਾਈਡਾਂ ਤੇ ਦੋ ਝੋਲੇ ਲਮਕੇ ਹੁੰਦੇ ਨੇ। ਉਹਨਾਂ ਬਾਰੇ ਬਚਨ ਹੈ, ਕਹਿਣ ਲੱਗੇ ਸਰਮ ਪਤ ਝੋਲੀ, ਕਹਿਣ ਲੱਗੇ ਮਿਹਨਤ ਨੂੰ ਆਪਣੀ ਖੱਪਰ ਅਤੇ ਝੋਲੀ ਬਣਾ, ਉਹ ਪਾਤਰ ਤੇ ਝੋਲੀ ਬਣਾ। ਤੇ ਨਾਲ ਹੀ ਕਹਿ ਦਿੱਤਾ ਕਿ ਤੂੰ ਆਪਣੇ ਪਿੰਡੇ ਤੇ ਸਵਾਹ ਵੀ ਜਿਹੜੀ ਮਲਦਾ ਹੈ ਨਾ, ਇਹਦੇ ਨਾਲ ਇੱਕ ਗੁਣ ਹੋਰ ਧਾਰਨ ਕਰ ਆਪਣੇ ਅੰਦਰ, ਉਹ ਹੈ ਧਿਆਨ ਕੀ ਕਰੈ ਵਿਭੂਤ। ਵਿਭੂਤ ਕਹਿੰਦੇ ਨੇ ਸਵਾਹ ਨੂੰ। ਕਹਿਣ ਲੱਗੇ ਅਸਲ ਦੇ ਵਿੱਚ ਪ੍ਰਮਾਤਮਾ ਦੇ ਨਾਲ, ਅਕਾਲ ਪੁਰਖ ਦੇ ਨਾਲ ਅੰਦਰੋਂ ਧਿਆਨ ਜੋੜਨ ਵਾਲਾ ਗੁਣ ਵੀ ਪੈਦਾ ਕਰ। ਹੁਣ ਗੁਣਾਂ ਦਾ ਵਰਣਨ ਕੀਤਾ ਸਤਿਗੁਰਾਂ ਨੇ, ਫਰਮਾਨ ਕੀਤਾ ਕਿ ਬਾਹਰੀ ਤੌਰ ਤੇ ਤਾਂ ਚਿੰਨ੍ਹ ਧਾਰਨ ਕਰ ਲਏ। ਹੁਣ ਕੋਈ ਬੰਦਾ ਫਰਜ਼ ਕਰੋ ਅੰਮ੍ਰਿਤ ਛਕਦਾ, ਚਲੋ ਆਪਾਂ ਸਿੱਖ ਧਰਮ ਦਾ ਲੈ ਲੈਂਦੇ ਹਾਂ, ਉਸਨੇ ਕਿਰਪਾਨ ਧਾਰਨ ਕਰ ਲਈ, ਕੜਾ ਧਾਰਨ ਕਰ ਲਿਆ, ਕਕਾਰ ਪਹਿਨ ਲਏ, ਸਿਰ ਤੇ ਦੁਮਾਲਾ ਦਸਤਾਰ ਬੰਨ੍ਹ ਲਈ, ਪਰ ਜੇਕਰ ਅੰਦਰ ਉਸ ਦੇ ਧਰਮ ਨਹੀਂ ਤੇ ਬਾਹਰੀ ਤੌਰ ਤੇ ਪਹਿਨੇ ਹੋਏ ਚਿੰਨ੍ਹ ਪਖੰਡ ਬਣ ਜਾਣਗੇ।
ਤੇ ਸਤਿਗੁਰਾਂ ਨੇ ਆਖਿਆ ਕਿ ਫੇਰ ਇਹਨਾਂ ਦਾ ਫਾਇਦਾ ਨਹੀਂ, ਪਰ ਜੇ ਨਾਲ ਇਹਨਾਂ ਦੇ ਅੰਦਰ ਗੁਣ ਵੀ ਧਾਰਨ ਕੀਤੇ ਨੇ, ਚੰਗੇ ਗੁਣ ਬੰਦੇ ਦੇ ਅੰਦਰ ਹੈਗੇ ਨੇ, ਫੇਰ ਬਾਹਰੀ ਤੌਰ ਤੇ ਪਹਿਨੇ ਚਿੰਨ੍ਹ ਇਹਨਾਂ ਦਾ ਫਾਇਦਾ ਹੈ, ਫੇਰ ਫਾਇਦਾ ਹੈ। ਕਹਿਣ ਲੱਗੇ, ਧਿਆਨ ਕੀ ਕਰੈ ਵਿਭੂਤ, ਤੂੰ ਵਿਭੂਤੀ ਮਲਦਾ ਹੈ, ਪਰ ਅਸਲ ਦੇ ਵਿੱਚ ਪ੍ਰਮਾਤਮਾ ਦੇ ਨਾਲ ਅੰਦਰੋਂ ਧਿਆਨ ਜੋੜਨ ਵਾਲਾ ਗੁਣ ਵੀ ਪੈਦਾ ਕਰ। ਇਹ ਪਹਿਲੀ ਪੰਕਤੀ ਦਾ ਮੈਂ ਕੇਵਲ, ਕਿਉਂਕਿ ਇਹ ਪੌੜੀ ਛੋਟੀ ਹੈ ਤੇ ਮੈਂ ਇਹ ਕੋਸ਼ਿਸ਼ ਕਰਾਂਗਾ ਕਿ ਥੋੜ੍ਹਾ ਜਿਹਾ ਆਪਾਂ ਖੋਲ੍ਹੀਏ। ਕਹਿਣ ਲੱਗੇ, ਮੁੰਦਾ ਸੰਤੋਖ, ਸੰਤੋਖ ਦੀਆਂ ਮੁੰਦਰਾਂ ਧਾਰਨ ਕਰ। ਸਰਮ ਪਤ ਝੋਲੀ, ਮਿਹਨਤ ਮੁਸ਼ੱਕਤ ਨੂੰ ਆਪਣੀਆਂ ਝੋਲੀਆਂ ਬਣਾ, ਆਪਣਾ ਬਰਤਨ ਬਣਾ। ਤੇ ਧਿਆਨ ਕੀ ਕਰੈ ਵਿਭੂਤ, ਪ੍ਰਮਾਤਮਾ ਨਾਲ ਧਿਆਨ ਜੋੜਨ ਦੇ ਗੁਣ ਨੂੰ ਆਪਣੇ ਸਰੀਰ ਦੀ ਵਿਭੂਤ ਬਣਾ। ਜਿਹੜੀ ਵਿਭੂਤ ਸਮਝਦੇ ਹੋ ਕਿ ਸਵਾਹ ਜਿਹੜੀ ਮਲਦੇ ਨੇ। ਇਸ ਤੋਂ ਅਗਲਾ ਬਚਨ ਹੈ ਖਿੰਥਾ ਕਾਲ ਕੁਵਾਰੀ ਕਾਇਆ। ਇਹ ਇੱਥੇ ਆਪਾਂ ਵਿਸ਼ਰਾਮ ਦੇਣਾ, ਖਿੰਥਾ ਬੋਲ ਕੇ ਵਿਸ਼ਰਾਮ ਦੇਣਾ। ਖਿੰਥਾ ਦਾ ਮਤਲਬ ਹੁੰਦਾ ਹੈ ਜਿਵੇਂ ਇੱਕ ਗੋਦੜੀ ਕਹਿ ਦਿੰਦੇ ਆ ਪੁਰਾਣੇ ਟਾਈਮਾਂ 'ਚ, ਇੱਕ ਫਟੀ ਪੁਰਾਣੀ ਜਿਹੀ ਰਜਾਈ ਜਿਸ ਨੂੰ ਜਗ੍ਹਾ ਜਗ੍ਹਾ ਤੋਂ ਟਾਂਕੇ ਵਗੈਰਾ ਜੇ ਲੱਗੇ ਹੋਣ, ਉਹਨੂੰ ਕਹਿ ਦਿੰਦੇ ਨੇ ਕਿ ਗੋਦੜੀ, ਖਿੰਥਾ। ਕਾਲ ਕੁਵਾਰੀ ਕਾਇਆ, ਕਾਲ ਦਾ ਮਤਲਬ ਹੈ ਮੌਤ, ਕੁਵਾਰੀ ਕਾਇਆ ਦਾ ਮਤਲਬ ਹੈ ਕੁਆਰਾ ਸਰੀਰ, ਭਾਵ ਵਿਸ਼ੇ ਵਿਕਾਰਾਂ ਤੋਂ ਬਚਿਆ ਹੋਇਆ ਕੋਰੇ ਕਾਗਜ਼ ਵਰਗਾ ਸਰੀਰ, ਜਿਸ ਨੇ ਕੋਈ ਵਿਸ਼ੇ ਵਿਕਾਰ, ਕੋਈ ਪਾਪ ਨਾ ਕੀਤਾ ਹੋਵੇ। ਅਗਲਾ ਬਚਨ ਹੈ ਜੁਗਤ ਡੰਡਾ ਪ੍ਰਤੀਤ। ਸਤਿਗੁਰ ਜੀ ਕਹਿਣ ਲੱਗੇ, ਜੁਗਤ ਦਾ ਮਤਲਬ ਹੈ ਜੋਗ ਦੀ ਰਹਿਤ, ਕੋਈ ਤਰੀਕਾ। ਕਹਿੰਦੇ ਨੇ ਆਹ ਕੰਮ ਦੀ ਜੁਗਤ ਕੀ ਹੈ, ਤਰੀਕਾ। ਤੇ ਪ੍ਰਤੀਤ ਦਾ ਮਤਲਬ ਹੈ ਸ਼ਰਧਾ ਤੇ ਯਕੀਨ। ਚਲੋ ਇਹ ਅੱਖਰੀ ਅਰਥ ਕਰ ਦਿੱਤੇ, ਮੈਂ ਇਸ ਦਾ ਭਾਵ ਦੱਸਦਾ। ਕਹਿਣ ਲੱਗੇ ਮੌਤ ਦੇ ਡਰ ਨੂੰ, ਮੌਤ ਦਾ ਡਰ ਤੇਰੀ ਗੋਦੜੀ ਹੋਵੇ। ਚਲੋ ਬਾਹਰੀ ਤੌਰ ਤੇ ਇਹ ਦ੍ਰਿਸ਼ਟਮਾਨ ਚੀਜ਼ਾਂ ਨੇ, ਪਰ ਨਾਲ ਕਹਿਣ ਲੱਗੇ ਇਹਦੇ ਅੰਤਰੀਵ ਭਾਵ ਵੀ ਨੇ। ਹੁਣ ਸ਼੍ਰੀ ਸਾਹਿਬ ਪਾ ਲਈ, ਕਿਰਪਾਨ ਪਾ ਲਈ, ਪਰ ਚੇਤੇ ਰੱਖਣਾ ਕਿ ਕੱਲੀ ਕਿਰਪਾਨ ਪਾ ਕੇ ਕੋਈ ਸਿੱਖ ਬਣ ਜਾਂਦਾ ਹੈ, ਜੇ ਅੰਦਰ ਗੁਣ ਹੀ ਨਾ ਹੋਏਗਾ ਕੋਈ ਤੇ? ਕੀ ਬਾਹਰੀ ਤੌਰ ਤੇ ਆਪਣੇ ਆ ਬਾਬਿਆਂ ਦੇ ਲੌਕਟ ਪਾਉਂਦੇ ਨੇ ਲੋਕ, ਜਾਂ ਤਰ੍ਹਾਂ ਤਰ੍ਹਾਂ ਦੇ ਧਰਮਾਂ ਦੇ ਵਿੱਚ ਉਹਨਾਂ ਦੇ ਚਿੰਨ੍ਹ ਧਾਰਨ ਕਰਦੇ ਨੇ, ਕੀ ਕੱਲਾ ਚਿੰਨ੍ਹ ਪਾ ਕੇ ਆਪਣੇ ਸਰੀਰ ਤੇ ਬੰਦਾ ਧਰਮੀ ਬਣ ਜਾਂਦਾ ਜੇ ਅੰਦਰ ਗੁਣ ਹੀ ਕੋਈ ਨਾ ਹੋਵੇ? ਕੀ ਕੱਲਾ ਬਾਹਰੀ ਤੌਰ ਤੇ ਪਾਇਆ ਹੋਇਆ ਉਹ ਲੌਕਟ ਬੰਦੇ ਦਾ ਪਾਰ ਉਤਾਰਾ ਕਰ ਦੇਗਾ? ਨਹੀਂ ਕਰ ਸਕਦਾ। ਉਹ ਤੇ ਕੱਲਾ ਪਖੰਡ ਬਣ ਜਾਏਗਾ। ਸਤਿਗੁਰ ਜੀ ਕਹਿਣ ਲੱਗੇ, ਖਿੰਥਾ ਕਾਲ ਕੁਵਾਰੀ ਕਾਇਆ।
ਕਹਿਣ ਲੱਗੇ ਮੌਤ ਦਾ ਡਰ, ਮੌਤ ਦਾ ਡਰ ਦਾ ਮਤਲਬ ਇਹਨੂੰ ਨੈਗੇਟਿਵ ਸੈਂਸ 'ਚ ਨਹੀਂ ਲੈਣਾ ਵੀ ਡਰੀ ਜਾਣਾ, ਮੌਤ ਨੂੰ ਚੇਤੇ ਰੱਖਣਾ ਵੀ ਮੈਂ ਮਰਨਾ ਵੀ ਹੈ। ਅਸਲ ਦੇ ਵਿੱਚ ਬੰਦਾ ਪਾਪ ਹੀ ਉਦੋਂ ਕਰਨ ਤੇ ਤੁਲ ਜਾਂਦਾ ਜਦੋਂ ਸੋਚਦਾ ਵੀ ਮੈਂ ਥੋੜੀ ਮਰਨਾ, ਫਲਾਨਾ ਮਰਿਆ। ਇੱਕ ਨੌਵੇਂ ਪਾਤਸ਼ਾਹ ਜੀ ਦਾ ਨਾ ਬੜਾ ਪਿਆਰਾ ਬਚਨ ਹੈ, ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਮੈਂ ਨਾ ਇੱਕ ਦੁਨੀਆ ਤੇ ਬੜੀ ਹੈਰਾਨੀ ਵਾਲੀ ਚੀਜ਼ ਵੇਖੀ, ਗੱਲ ਵੇਖੀ, ਪਤਾ ਕਿਹੜੀ? ਕਹਿਣ ਲੱਗੇ ਇੱਕ ਬਿਨਸੈ, ਇੱਕ ਤਾਂ ਮਰ ਗਿਆ, ਇੱਕ ਅਸਥਿਰ ਮਾਨੈ, ਉਹ ਮਰੇ ਬੰਦੇ ਦੇ ਸਰਾਣੇ ਖੜਾ ਬੰਦਾ ਉਹ ਸੋਚਦਾ ਵੀ ਫਲਾਨਾ ਮਰਿਆ, ਮੈਂ ਥੋੜੀ ਮਰਿਆ। ਅਚਰਜ ਲਖਿਓ ਨਾ ਜਾਈ। ਕਹਿਣ ਲੱਗੇ ਮੇਰੀ ਤਾਂ ਹੈਰਾਨੀ ਦੀ ਹੱਦ ਹੀ ਕੋਈ ਨਹੀਂ ਵੀ ਤੇਰੇ ਸਾਹਮਣੇ ਇੱਕ ਬੰਦਾ ਮਰਿਆ ਪਿਆ ਤੇ ਤੂੰ ਕੋਲ ਖੜਾ ਫੇਰ ਨਹੀਂ ਟਲਦਾ ਪਾਪਾਂ ਤੋਂ, ਤੂੰ ਫੇਰ ਮਾੜੇ ਪਾਸੇ ਜਾਣ ਤੋਂ ਨਹੀਂ ਰੁਕ ਰਿਹਾ, ਤੇ ਤੈਨੂੰ ਇਹ ਸੋਚਣਾ ਚਾਹੀਦਾ ਵੀ ਇਹ ਮਰਿਆ, ਵਾਰੀ ਮੇਰੀ ਵੀ ਆਉਣੀ ਹੈ। ਕੋਈ ਬਹੁਤਾ ਚਿਰ, ਕੋਈ 1000, 2000, 5-7 ਹਜ਼ਾਰ ਸਾਲ ਥੋੜੀ ਜੀਣਾ, ਦਿਨ ਤਾਂ ਗਿਣਤੀ ਦੇ ਨੇ। ਅਸਲ ਦੇ ਵਿੱਚ ਤਾਂ ਅਗਲੇ ਸਵਾਸ ਦਾ ਨਹੀਂ ਪਤਾ, ਪਰ ਜੇ ਕੋਈ ਬੰਦਾ ਉਮਰ ਭੋਗ ਕੇ ਵੀ ਜਾਵੇ ਤੇ ਲਾਸਟ ਉਮਰ ਬੰਦੇ ਦੀ ਮਨਿਆਦ ਵੈਲਿਡਿਟੀ ਕਿੰਨੀ ਹੈ, ਕਿੰਨਾ ਚਿਰ ਬੰਦੇ ਨੇ ਜੀਣਾ। ਕੋਈ ਹੈਗਾ ਬੰਦਾ ਜਿਹੜਾ ਆਪਣੇ ਵਿੱਚ ਜਿਹੜਾ 150 ਸਾਲ ਦਾ ਹੋਵੇ, 125 ਸਾਲ ਦਾ ਹੋਵੇ, 100 ਸਾਲ ਦਾ ਵੀ ਕੋਈ ਨਹੀਂ ਹੋਣਾ। ਤੇ ਫਿਰ ਕਾਹਦੀ ਮੈਂ ਮੈਂ ਜੀ, ਕਾਹਦੇ ਲਈ ਇੱਕ ਦੂਜੇ ਨੂੰ ਮਾਰ ਕਾਟ ਮਚਾਈ ਹੈ? ਚੇਤੇ ਰੱਖਣਾ। ਕਹਿਣ ਲੱਗੇ ਮੌਤ ਦਾ ਡਰ ਤੇਰੀ ਗੋਦੜੀ ਹੋਵੇ ਜਿਹੜੀ ਤੂੰ ਉੱਤੇ ਲੈ ਕੇ ਸੌਂਦਾ। ਇੱਥੇ ਡਰ ਨੂੰ ਇਹ ਨਹੀਂ ਵੀ ਮੌਤ ਨੂੰ ਚੇਤੇ ਰੱਖਣਾ। ਅਗਲਾ ਬਚਨ ਹੈ, ਸਰੀਰ ਨੂੰ ਬਚਾ ਕੇ, ਵਿਕਾਰਾਂ ਵੱਲੋਂ ਬਚਾ ਕੇ ਰੱਖਣਾ ਤੇਰੇ ਲਈ ਜੋਗ ਦੀ ਰਹਿਤ ਹੋਵੇ। ਕੁਵਾਰਾ ਸਰੀਰ, ਕੁਵਾਰੇ ਸਰੀਰ ਦਾ ਮਤਲਬ ਹੈ ਆਪਣੇ ਸਰੀਰ ਨੂੰ, ਆਪਣੇ ਆਪ ਨੂੰ ਪਾਪਾਂ ਤੋਂ ਬਚਾ ਕੇ ਰੱਖਣਾ। ਹੁਣ ਇੱਕ ਹੈਗਾ ਜੀ ਬ੍ਰਹਮਚਾਰੀ ਹੈ, ਇੱਕ ਇਹ ਸਨਾਤਨ ਮਤ ਦੇ ਵਿੱਚ ਇੱਕ ਪਰੰਪਰਾ ਹੈ, ਉਹ ਕਹਿੰਦੇ ਨੇ ਜੀ ਮੈਂ ਬ੍ਰਹਮਚਾਰੀ ਹਾਂ, ਔਰ ਲੜਕੀਆਂ ਲੜਕੇ ਉਹ ਸਾਰੀ ਉਮਰ ਸ਼ਾਦੀ ਨਹੀਂ ਕਰਾਉਂਦੇ। ਅਸਲ ਦੇ ਵਿੱਚ ਸਤਿਗੁਰਾਂ ਨੇ ਆਖਿਆ ਜੋਗੀ ਨਹੀਂ ਸ਼ਾਦੀ ਕਰਾਉਂਦੇ, ਜਿਹੜੇ ਜੋਗੀ ਹੁੰਦੇ ਨੇ ਨਾ ਉਹ ਵਿਆਹ ਨਹੀਂ ਕਰਾਉਂਦੇ ਸੀ। ਕਹਿਣ ਲੱਗੇ ਅਸਲ 'ਚ ਕੁਆਰਾ ਸਰੀਰ, ਕੁਆਰੇ ਰਹਿਣ ਦਾ ਮਤਲਬ ਇਹ ਨਹੀਂ ਕਿ ਗ੍ਰਸਤ ਨਾ ਧਾਰਨ ਕਰੋ। ਸਰੀਰ ਕੁਆਰਾ ਉਹ ਮੰਨਿਆ ਜਾਂਦਾ ਜਿਹੜੇ ਸਰੀਰ ਨੇ ਕਦੇ ਕੋਈ ਪਾਪ ਨਾ ਕੀਤਾ ਹੋਵੇ, ਕਿਸੇ ਪਾਪ ਦੇ ਵਿੱਚ ਇਨਵੋਲਵ ਨਾ ਹੋਵੇ, ਕੋਈ ਖਚਤ ਨਾ ਹੋਵੇ। ਕਹਿਣ ਲੱਗੇ ਕਾਲ ਕੁਵਾਰੀ ਕਾਇਆ, ਸਰੀਰ ਨੂੰ ਕੁਵਾਰਾ ਰੱਖਣਾ, ਪਾਪਾਂ ਤੋਂ ਬਚਾ ਕੇ ਰੱਖਣਾ ਅਸਲ ਕੁਵਾਰਾ ਹੈ। ਅਗਲਾ ਬਚਨ ਹੈ ਜੁਗਤ ਡੰਡਾ ਪ੍ਰਤੀਤ। ਇੱਕ ਨਾ ਜੋਗੀ ਹੱਥ 'ਚ ਡੰਡਾ ਵੀ ਰੱਖਦੇ ਹੁੰਦੇ ਸੀ, ਸੋਟੀ ਫੜੀ ਹੁੰਦੀ ਨਾ ਜੋਗੀਆਂ ਦੇ ਹੱਥ 'ਚ। ਕਹਿਣ ਲੱਗੇ ਅਸਲ ਦੇ ਵਿੱਚ ਸ਼ਰਧਾ ਨੂੰ ਆਪਣਾ ਡੰਡਾ ਬਣਾ, ਜਿਹੜਾ ਡੰਡਾ ਤੂੰ ਪਕੜ ਕੇ ਚੱਲਦਾ ਨਾ ਅੰਦਰੋਂ, ਕਹਿੰਦੇ ਜੇ ਕੂੜ ਦੀ ਕੰਧ ਤੋੜਨੀ ਹੈ। ਇਹ ਵਿਆਖਿਆ ਸਾਰੀ ਪਹਿਲੀ ਪੌੜੀ ਦੀ ਚੱਲ ਰਹੀ ਹੈ।
ਜਿਸ ਦੇ ਵਿੱਚ ਸਤਿਗੁਰਾਂ ਨੇ ਆਖਿਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਕਹਿਣ ਲੱਗੇ, ਕਿੱਦਾਂ ਸਚਿਆਰੇ ਹੋਵਾਂਗੇ? ਅੰਦਰੋਂ ਜਿਹੜੀ ਪਾਪ ਦੀ, ਝੂਠ ਦੀ ਜਾਂ ਇੱਕ ਪਰਦਾ ਹੈ, ਉਹ ਕਿੱਦਾਂ ਉਹ ਕੰਧ ਟੁੱਟੇਗੀ? ਮੇਰੇ ਤੇ ਪ੍ਰਮਾਤਮਾ ਦੇ ਵਿਚਾਲੇ ਜਿਹੜੀ ਕੰਧ ਉਸਰੀ ਹੈ, ਉਹ ਕਿਵੇਂ ਟੁੱਟੇਗੀ? ਤੇ ਸਤਿਗੁਰਾਂ ਨੇ ਉਹਦਾ ਹੀ ਵਰਣਨ ਕੀਤਾ ਹੈ। ਉਹ ਕੰਧ ਨੂੰ ਤੋੜਨ ਦਾ ਤਰੀਕਾ ਇਹੀ ਹੈ ਕਿ ਆਪਣੇ ਅੰਦਰ ਸ਼ਰਧਾ ਦਾ ਇੱਕ ਡੰਡਾ ਪਕੜਿਆ ਹੋਵੇ, ਭਾਵ ਕਿ ਡੰਡੇ ਦੀ ਜਗ੍ਹਾ ਡੰਡਾ ਪਕੜਨਾ, ਉਹ ਇੱਕ ਸ਼ਰਧਾ ਦਾ ਗੁਣ ਵੀ ਤੇਰੇ ਅੰਦਰ ਧਾਰਨ ਹੋਵੇ, ਤਾਂ ਤੇਰੇ ਅੰਦਰੋਂ ਇਹ ਪਾਪ ਦੀ ਕੰਧ ਟੁੱਟਣੀ ਹੈ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਜੁਗਤੀ ਪ੍ਰਮਾਤਮਾ ਦੇ ਨਾਲ ਜੁੜ ਕੇ ਰਹਿਣਾ, ਸ਼ਰਧਾ ਬਣਾ ਕੇ ਰੱਖਣੀ, ਅਸਲ ਦੇ ਵਿੱਚ ਇਹ ਡੰਡਾ ਹੋਵੇ। ਇਸ ਤੋਂ ਅਗਲਾ ਬਚਨ ਹੈ, ਆਈ ਪੰਥੀ ਸਗਲ ਜਮਾਤੀ, ਮਨ ਜਿੱਤੈ ਜਗ ਜੀਤ। ਉਸ ਵੇਲੇ ਨਾ ਆਈ ਪੰਥੀ ਦਾ ਮਤਲਬ ਹੈ ਕਿ ਜੋਗੀਆਂ ਦੇ ਨਾ 12 ਬ੍ਰਾਂਚਾਂ ਨੇ, 12 ਫਿਰਕੇ ਨੇ, ਉਹਨਾਂ ਦੀਆਂ 12 ਸ਼ਾਖਾਵਾਂ ਨੇ ਜੋਗੀਆਂ ਦੀਆਂ। ਤੇ ਉਹਨਾਂ ਦੇ ਵਿੱਚੋਂ ਸਾਰਿਆਂ ਤੋਂ ਜਿਹੜਾ ਵੱਡਾ ਪੰਥ ਗਿਣਿਆ ਜਾਂਦਾ ਹੈ, ਉਹਨੂੰ ਕਹਿੰਦੇ ਨੇ ਆਈ ਪੰਥ। ਆਈ ਪੰਥ। ਸਤਿਗੁਰ ਜੀ ਉਸ ਪੰਥ ਦਾ ਵਰਣਨ ਕਰਦੇ ਹੋਏ ਕਹਿਣ ਲੱਗੇ ਕਿ ਭਾਈ, ਆਈ ਪੰਥੀ ਸਗਲ ਜਮਾਤੀ। ਸਗਲ ਦਾ ਮਤਲਬ ਹੈ ਸਾਰੇ ਜੀਵ, ਜਮਾਤੀ ਦਾ ਮਤਲਬ ਹੈ ਜਿਹਨੂੰ ਕਹਿੰਦੇ ਕਲਾਸ ਫੈਲੋ, ਜਮਾਤੀ ਇੱਕੋ ਜਮਾਤ ਦੇ ਵਿੱਚ ਪੜ੍ਹਨ ਵਾਲੇ। ਕਹਿਣ ਲੱਗੇ ਭਾਈ, ਅਸਲ ਦੇ ਵਿੱਚ ਜੋ ਮਨੁੱਖ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਆਪਣੇ ਸੱਜਣ ਮਿੱਤਰ ਸਮਝਦਾ ਹੈ, ਅਸਲ ਵਿੱਚ ਉਹੀ ਆਈ ਪੰਥ ਵਾਲਾ ਹੈ। ਭਾਵ ਸਭ ਤੋਂ ਉੱਚਾ ਪੰਥ ਉਹਦਾ ਹੈ ਜਿਹੜਾ ਸਾਰਿਆਂ ਨੂੰ ਬਰਾਬਰ ਸਮਝਦਾ ਹੈ। ਇਹ ਨਹੀਂ ਵੀ ਇਹ ਮੇਰੇ ਤੋਂ ਨੀਵਾਂ ਹੈ, ਇਹ ਵੱਡਾ ਹੈ। ਜਿਹਦੇ ਕੋਲ ਚਾਰ ਪੈਸੇ ਨੇ ਉਹਨੂੰ ਕਹਿ ਦਿੰਦੇ ਜੀ ਇਹ ਤਾਂ ਬੜਾ ਵੱਡਾ ਹੈ, ਤੇ ਜਿਹੜਾ ਗਰੀਬ ਹੈ ਉਹਨੂੰ ਕਹਿ ਦਿੰਦੇ ਇਹ ਤਾਂ ਛੋਟਾ ਮੋਟਾ ਬੰਦਾ ਹੈ। ਜਾਂ ਜਾਤੀ ਪਾਤ ਦੇ ਤੌਰ ਤੇ ਇੱਕ ਦੂਜੇ ਨਾਲ ਵਿਤਕਰਾ ਕਰਨਾ, ਮੈਂ ਉੱਚੀ ਜਾਤ ਦਾ, ਤੂੰ ਨੀਵੀਂ ਜਾਤ ਦਾ। ਕਹਿਣ ਲੱਗੇ ਨਹੀਂ, ਸਾਰਿਆਂ ਨੂੰ ਬਰਾਬਰ ਸਮਝਣਾ ਇਹ ਸਭ ਤੋਂ ਵੱਡਾ ਧਰਮ ਹੈ, ਮਨੁੱਖਤਾ ਦਾ ਧਰਮ। ਆਈ ਪੰਥੀ ਸਗਲ ਜਮਾਤੀ, ਸਾਰਿਆਂ ਨੂੰ ਆਪਣੇ ਜਮਾਤੀ ਸਮਝਣਾ, ਆਪਣੇ ਬਰਾਬਰ ਦੇ ਸਮਝਣਾ, ਇਸ ਪੰਥ ਨੂੰ ਸਭ ਤੋਂ ਵੱਡਾ ਪੰਥ ਗਿਣਿਆ ਗਿਆ ਹੈ। ਤੇ ਅਗਲਾ ਬਚਨ ਹੈ, ਮਨ ਜਿੱਤੈ ਜਗ ਜੀਤ। ਜੇ ਆਪਣੇ ਮਨ ਨੂੰ ਜਿੱਤ ਲਿਆ ਤੇ ਸਮਝ ਲਓ ਸਾਰਾ ਜਗਤ ਹੀ ਜਿੱਤ ਲਿਆ ਉਸਨੇ। ਮਨ ਨੂੰ ਜਿੱਤਣਾ ਬਹੁਤ ਵੱਡਾ ਕੰਮ ਹੈ। ਦੁਨੀਆ ਜਿੱਤਣੀ ਸੌਖੀ ਹੈ, ਮਨ ਜਿੱਤਣਾ ਬੜਾ ਔਖਾ ਹੈ। ਸਤਿਗੁਰਾਂ ਨੇ ਆਖਿਆ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਨਾ, ਸਮਝ ਲਓ ਉਸਨੇ ਦੁਨੀਆ ਹੀ ਜਿੱਤ ਲਈ ਜੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਮਨ ਜਿੱਤੈ ਜਗ ਜੀਤ। ਕਹਿਣ ਲੱਗੇ ਜਗਤ ਦੀ ਮਾਇਆ ਪ੍ਰਮਾਤਮਾ ਤੋਂ ਵਿਛੋੜ ਨਹੀਂ ਸਕਦੀ, ਜੇਕਰ ਮਨ ਦੇ ਉੱਪਰ ਜਿੱਤ ਪਾ ਲਈ ਜਾਵੇ। ਤੇ ਅਗਲਾ ਜਿਹੜਾ ਬਚਨ ਹੈ ਅਖੀਰਲਾ ਇਸ ਪਾਵਨ ਪੌੜੀ ਦਾ, ਆਦੇਸ਼ ਤਿਸੈ ਆਦੇਸ। ਆਦੇਸ ਦਾ ਮਤਲਬ ਹੁੰਦਾ ਨਮਸਕਾਰ। ਇਹ ਜੈਨ ਧਰਮ ਦੇ ਵਿੱਚ ਨਾ ਆਦੇਸ਼ ਸ਼ਬਦ ਨੂੰ ਬੜਾ ਵਰਤਦੇ ਨੇ। ਆਦੇਸ਼ ਦਾ ਮਤਲਬ ਹੈ ਨਮਸਕਾਰ ਕਰਨੀ, ਪ੍ਰਣਾਮ ਕਰਨੀ ਝੁਕ ਕੇ। ਕਹਿਣ ਲੱਗੇ, ਮੈਂ ਬਾਰ-ਬਾਰ ਉਸ ਪ੍ਰਮਾਤਮਾ ਨੂੰ, ਕੇਵਲ ਤੇ ਕੇਵਲ ਅਕਾਲ ਪੁਰਖ ਨੂੰ ਪ੍ਰਣਾਮ ਕਰਦਾ, ਨਮਸਕਾਰ ਕਰਦਾ। ਕਿਹੜੇ ਨੂੰ? ਸਤਿਗੁਰੂ ਜੀ ਕਹਿਣ ਲੱਗੇ, ਆਦ, ਅਨੀਲ, ਅਨਾਦ, ਅਨਾਹਤ, ਚਾਰ ਸ਼ਬਦ ਨੇ ਤੇ ਚਾਰੋਂ ਅੱਡੋ ਅੱਡ ਨੇ। ਇੱਥੇ ਕੌਮਾ ਲੱਗੀਆਂ ਨੇ, ਚਾਰਾਂ ਦੇ ਵਿੱਚ ਵਿਸ਼ਰਾਮ ਲੱਗੇ ਨੇ। ਆਦ, ਇਹਦਾ ਮਤਲਬ ਹੈ ਮੁੱਢ ਤੋਂ। ਅਨੀਲ, ਅਨੀਲ ਦਾ ਮਤਲਬ ਹੈ ਐ ਨੀਲ, ਇਹਦਾ ਵੀ ਸੰਧੀ ਛੇਦ ਕਰਾਂਗੇ। ਨੀਲ ਦਾ ਮਤਲਬ ਹੁੰਦਾ ਦਾਗ ਲੱਗਣਾ। ਐ ਨੀਲ ਦਾ ਮਤਲਬ ਹੈ ਜਿਹਦੇ ਤੇ ਕੋਈ ਦਾਗ ਨਾ ਲੱਗਾ ਹੋਵੇ। ਇੱਕ ਦਿਨ ਆਪਾਂ ਨਿਰੰਜਨ ਸ਼ਬਦ ਦੇ ਅਰਥ ਕੀਤੇ ਸਨ, ਨਿਰੰਜਨ, ਜਿਸ ਤੇ ਕੋਈ ਦਾਗ ਨਾ ਹੋਵੇ। ਅਨੀਲ ਸ਼ਬਦ ਦਾ ਵੀ ਉਹੀ ਅਰਥ ਬਣਦਾ ਹੈ, ਜਿਸ ਤੇ ਕੋਈ ਦਾਗ ਨਾ ਹੋਵੇ। ਪ੍ਰਮਾਤਮਾ ਹੀ ਹੈ ਜਿਸ ਤੇ ਕੋਈ ਦਾਗ ਨਹੀਂ। ਅਨਾਦ, ਅਨਾਦ ਦਾ ਮਤਲਬ ਹੈ ਜਿਸ ਦਾ ਕੋਈ ਮੁੱਢ ਨਹੀਂ। ਅਨ ਆਦ, ਅਨ ਦਾ ਮਤਲਬ ਹੈ ਰਹਿਤ, ਬਿਨਾ, ਆਦ ਦਾ ਮਤਲਬ ਹੈ ਜਿਸ ਦਾ ਮੁੱਢ ਨਹੀਂ। ਕਹਿਣ ਲੱਗੇ ਉਹ ਪ੍ਰਮਾਤਮਾ, ਉਸ ਦਾ ਕੋਈ ਮੁੱਢ ਹੀ ਨਹੀਂ, ਉਹ ਤੇ ਪਤਾ ਨਹੀਂ ਕਦੋਂ ਤੋਂ ਹੈ। ਆਦ ਅਨੀਲ ਅਨਾਦ, ਇੱਕ ਸ਼ਬਦ ਅਗਲਾ ਹੈ ਅਨਾਹਤ। ਅਨ ਆਹਤ, ਅਨ ਆਹਤ ਦਾ ਮਤਲਬ ਹੈ ਜੋ ਮੌਤ ਤੋਂ ਰਹਿਤ ਹੈ, ਜੋ ਕਦੇ ਖਤਮ ਨਹੀਂ ਹੁੰਦਾ। ਅਨਾਹਤ, ਅਨ ਆਹਤ, ਜਿਹੜਾ ਆਹਤ ਕਦੇ ਨਾ ਹੋਵੇ, ਅਨ ਆਹਤ। ਕਹਿਣ ਲੱਗੇ ਉਹ ਪ੍ਰਮਾਤਮਾ ਆਦ ਹੈ, ਮੁੱਢ ਤੋਂ ਹੈ, ਅਨੀਲ ਹੈ, ਦਾਗ ਤੋਂ ਰਹਿਤ ਹੈ, ਅਨਾਦ ਹੈ। ਅਨਾਦ ਦਾ ਮਤਲਬ ਜਿਸ ਦਾ ਕੋਈ ਮੁੱਢ ਨਹੀਂ, ਤੇ ਅਨੀਲ ਅਨਾਦ ਤੇ ਅਨਾਹਤ ਹੈ ਜਿਸ ਦਾ ਕੋਈ ਅੰਤ ਵੀ ਨਹੀਂ, ਕੋਈ ਆਦ ਵੀ ਨਹੀਂ ਤੇ ਕੋਈ ਅੰਤ ਵੀ ਨਹੀਂ। ਜੁਗ ਜੁਗ ਏਕੋ ਵੇਸ, ਉਹ ਪਰਮਾਤਮਾ ਹਰ ਯੁੱਗ ਦੇ ਵਿੱਚ ਇੱਕੋ ਵੇਸ, ਭਾਵ ਇੱਕ ਰਸ ਸਮਾਇਆ। ਇਹ ਨਹੀਂ ਕਿ ਕਿਸੇ ਯੁੱਗ ਦੇ ਵਿੱਚ ਪਰਮਾਤਮਾ ਦਾ ਜ਼ਿਆਦਾ ਅਸਰ ਹੈ ਤੇ ਕਿਸੇ ਸਮੇਂ ਦੇ ਵਿੱਚ ਪਰਮਾਤਮਾ ਦਾ ਘੱਟ ਅਸਰ ਹੈ, ਐਸਾ ਕੋਈ ਕਨਸੈਪਟ ਨਹੀਂ। ਜੋ ਸਭ ਦਾ ਮੁੱਢ ਹੈ, ਜੋ ਸ਼ੁੱਧ ਸਰੂਪ ਹੈ, ਜਿਸ ਦਾ ਕੋਈ ਮੁੱਢ ਨਹੀਂ ਲੱਭ ਸਕਦਾ, ਜਿਸ ਦਾ ਕੋਈ ਅੰਤ ਨਹੀਂ ਲੱਭ ਸਕਦਾ, ਨਾਸ਼ ਤੋਂ ਰਹਿਤ ਹੈ ਅਤੇ ਜੋ ਸਦਾ ਇੱਕੋ ਜਿਹਾ ਰਹਿੰਦਾ ਹੈ, ਉਸ ਪ੍ਰਮਾਤਮਾ ਨੂੰ ਮੇਰੀ ਬਾਰੰਬਾਰ ਨਮਸਕਾਰ ਹੈ। ਸੰਪੂਰਨ ਜੇ ਭਾਵ ਆਪਾਂ ਲੈ ਲਈਏ, ਜੋਗ ਮਤ ਦੇ ਖਿੰਥਾ, ਮੁੰਦਰਾ, ਝੋਲੀ ਆਦਿਕ ਪ੍ਰਭੂ ਨਾਲੋਂ ਜੀਵ ਦੀ ਵਿੱਥ ਮਿਟਾਣ ਜੋਗੇ ਨਹੀਂ। ਕੇਵਲ ਬਾਹਰੀ ਚਿੰਨ੍ਹ ਰੱਬ ਨਾਲ, ਜੇ ਕਹਿ ਦਈਏ ਨਾ ਵੀ ਬਾਹਰੀ ਚਿੰਨ੍ਹ ਧਾਰਨ ਕਰਕੇ ਤੇ ਰੱਬ ਪ੍ਰਾਪਤ ਹੋ ਜਾਂਦਾ ਹੈ, ਚੇਤੇ ਰੱਖਣਾ, ਬੰਦਾ ਅੰਮ੍ਰਿਤਧਾਰੀ ਬੰਦਾ ਇੱਕ ਕਿਰਪਾਨ ਧਾਰਨ ਕਰਦਾ, ਜਿਹੜੀ ਫੈਕਟਰੀ 'ਚ ਕਿਰਪਾਨਾਂ ਬਣਦੀਆਂ ਨੇ ਉਹ ਤਾਂ ਫਿਰ ਹੁਣ ਨੂੰ ਕਦੋਂ ਦਾ ਬਾਬੇ ਨਾਨਕ ਨੂੰ ਜਾ ਮਿਲਦੇ। ਆਪਾਂ ਅਗਰਬੱਤੀ ਇੱਕ ਬਾਲਦੇ ਹਾਂ ਸਵੇਰੇ, ਦੁਕਾਨਾਂ ਤੇ ਲਾਉਂਦੇ ਨੇ ਨਾ ਲੋਕ, ਚੇਤੇ ਰੱਖਣਾ, ਜੇ ਅੰਦਰ ਹੀ ਸ਼ਰਧਾ ਹੈ ਨਹੀਂ ਤੇ ਬਾਹਰੀ ਅਗਰਬੱਤੀ ਇੱਕ ਪਖੰਡ ਤੋਂ ਸਿਵਾ ਕੁਝ ਨਹੀਂ। ਜੇ ਕੱਲੀਆਂ ਅਗਰਬੱਤੀਆਂ ਬਾਲਣ ਦੇ ਨਾਲ ਰੱਬ ਮਿਲਦਾ ਹੁੰਦਾ ਤੇ ਜਿਹੜੀਆਂ ਫੈਕਟਰੀਆਂ 'ਚ ਅਗਰਬੱਤੀਆਂ ਬਣਦੀਆਂ ਨੇ, ਉੱਥੇ ਤੇ ਪ੍ਰਮਾਤਮਾ ਆਪ ਉਤਰ ਕੇ ਖੜ੍ਹ ਜਾਂਦਾ। ਇਹ ਚੀਜ਼ਾਂ ਉਦੋਂ ਤੱਕ ਪਖੰਡ ਨੇ ਜਿੰਨਾ ਚਿਰ ਅੰਦਰ ਸ਼ਰਧਾ ਨਹੀਂ। ਇਹ ਇਹਨਾਂ ਪੌੜੀਆਂ ਅੱਗੇ ਤਿੰਨ ਚਾਰ ਪੌੜੀਆਂ ਆਉਣੀਆਂ ਨੇ ਆਦੇਸ਼ ਤੇ ਸਿਆਦੇਸ਼ ਦੀਆਂ, ਉਹਨਾਂ ਦਾ ਸਾਰਿਆਂ ਦਾ ਭਾਵ ਹੀ ਇਹ ਬਣਨਾ ਹੈ। ਚਲੋ ਆਪਾਂ ਹੌਲੀ ਹੌਲੀ ਉਹਨਾਂ ਨੂੰ ਵੀ ਖੋਲ੍ਹਾਂਗੇ। ਕਹਿਣ ਲੱਗੇ, ਜਿਉਂ-ਜਿਉਂ ਸਦਾ ਥਿਰ ਪ੍ਰਭੂ ਦੀ ਯਾਦ ਵਿੱਚ ਅਸੀਂ ਜੁੜਾਂਗੇ, ਸੰਤੋਖ ਵਾਲਾ ਸਾਡਾ ਜੀਵਨ ਬਣੇਗਾ ਤੇ ਸਾਰੀ ਖਲਕਤ ਵਿੱਚ ਉਹ ਵਸਦਾ ਪ੍ਰਮਾਤਮਾ ਦਿਸੇਗਾ, ਫੇਰ ਸਾਡਾ ਫਾਇਦਾ ਹੈ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਧਾਰਨ ਕਰਨ ਦਾ ਤੇ ਉਸ ਪ੍ਰਮਾਤਮਾ ਦੇ ਨਾਲ ਇੱਕਮਿਕਤਾ ਦਾ।